ਸੁਖਣਵਾਲਾ ਗੁਰਵਿੰਦਰ ਸਿੰਘ ਕਤਲ ਮਾਮਲੇ ਦੇ ਵਿੱਚ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫਰੀਦਕੋਟ ਦੇ ਪਿੰਡ ਸੁਖਨਵਾਲਾ ਵਿੱਚ ਗੁਰਵਿੰਦਰ ਸਿੰਘ ਦਾ ਕਤਲ ਉਸ ਦੀ ਕੈਨੇਡਾ ਤੋਂ ਡਿਪੋਰਟ ਪਤਨੀ ਨੇ ਆਪਣੇ ਆਸ਼ਕ ਅਤੇ ਉਸਦੇ ਸਾਥੀ ਨਾਲ ਮਿਲ ਕੇ ਕਰ ਦਿੱਤਾ ਸੀ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਨਵੀਂ ਅਪਡੇਟ ਆ ਜਿਹੜੀ ਉਹ ਸਾਹਮਣੇ ਆਈ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ ਅਤੇ ਤਿੰਨ ਦੋਸ਼ੀ ਨੇ ਜਿਹੜੇ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਨੇ ਕਤਲ ਦੀ ਵਾਰਦਾਤ ਨੂੰ ਲੁੱਟ ਦੀ ਸਾਜ਼ਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਨੇ ਸਾਰੀ ਘਟਨਾ ਉੱਤੋਂ ਪਰਦਾ ਜਿਹੜਾ ਉਹ ਚੁੱਕ ਦਿੱਤਾ। ਤਾਂ ਫਰੀਦਕੋਟ ਗੁਰਵਿੰਦਰ ਸਿੰਘ ਕਤਲ ਮਾਮਲੇ ਦੇ ਵਿੱਚ ਅਦਾਲਤ ਨੇ ਮੁਲਜ਼ਮਾਂ ਦਾ ਤਿੰਨ ਦਿਨ ਦਾ ਮੁੜ ਰਿਮਾਂਡ ਪੁਲਿਸ ਨੂੰ ਦਿੱਤਾ ਹੈ ਅਤੇ ਹੁਣ ਅੱਠ ਦਸੰਬਰ ਨੂੰ ਸਾਰੇ ਮੁਲਜ਼ਮਾਂ ਨੂੰ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੂਜੇ ਪਾਸੇ ਪੁਲਿਸ ਦੇ ਵੱਲੋਂ ਘਰੋਂ ਗਾਇਬ ਹੋਇਆ ਸੋਨਾ ਮਿਲਣ ਦਾ ਦਾਅਵਾ ਵੀ ਕੀਤਾ ਗਿਆ ਹੈ। ਤਾਂ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਮਹਿਲਾ ਨੇ ਆਪਣੇ ਪਤੀ ਦਾ ਬੜੀ ਬੇਰਹਿਮੀ ਨਾਲ ਆਪਣੇ ਆਸ਼ਕ ਨਾਲ ਮਿਲ ਕੇ ਕਤਲ ਕਰ ਦਿੱਤਾ ਸੀ। ਤਾਂ ਇਸ ਘਟਨਾ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਸਨਸਨੀ ਆ ਜਿਹੜੀ ਉਹ ਫੈਲ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਦੋਸ਼ੀ ਨੇ ਜਿਹੜੇ ਉਹਨਾਂ ਦੇ ਰਿਮਾਂਡ ਦੇ ਵਿੱਚ ਵਾਧਾ ਕੀਤਾ ਗਿਆ ਹੈ। ਤਾਂ ਹੋਰ ਖੁਲਾਸੇ ਨੇ ਜਿਹੜੇ ਉਹ ਵੀ ਇਸ ਮਾਮਲੇ ਨੂੰ ਲੈ ਕੇ ਹੋ ਸਕਦੇ ਨੇ। ਤਾਂ ਇਸ ਕਤਲ ਤੋਂ ਬਾਅਦ ਬਹੁਤ ਵੱਡੇ ਸਵਾਲ ਨੇ ਜਿਹੜੇ ਉਹ ਵੀ ਖੜੇ ਹੋ ਗਏ ਸੀ। ਤਾਂ ਰਾਤ ਨੂੰ ਕਤਲ ਕੀਤਾ ਜਾਂਦਾ ਹੈ ਬੜੀ ਬੇਰਹਿਮੀ ਦੇ ਨਾਲ ਗੁਰਵਿੰਦਰ ਸਿੰਘ ਦੀ ਹੱਤਿਆ ਉਸ ਦੀ ਪਤਨੀ ਵੱਲੋਂ ਹੀ ਕਰ ਦਿੱਤੀ ਜਾਂਦੀ ਹੈ। ਦਰਅਸਲ ਉਸ ਦੀ ਪਤਨੀ ਆ ਜਿਹੜੀ ਉਹ ਕੈਨੇਡਾ ਵਿੱਚ ਸੀ ਅਤੇ ਉੱਥੇ ਉਸ ਦੇ ਸਬੰਧ ਇੱਕ ਨੌਜਵਾਨ ਦੇ ਨਾਲ ਬਣ ਗਏ ਸਨ, ਜਿੱਥੇ ਉਸ ਦੇ ਵੱਲੋਂ ਬਾਅਦ ਦੇ ਵਿੱਚ ਉਸੇ ਆਸ਼ਕ ਨਾਲ ਮਿਲ ਕੇ ਆਪਣਾ ਹੀ ਘਰ ਉਜਾੜ ਦਿੱਤਾ ਗਿਆ। ਤਾਂ ਜਿਹੜੇ ਕੁੜੀ ਦੇ ਮਾਪੇ ਨੇ ਉਹਨਾਂ ਨੇ ਵੀ ਉਸ ਕੁੜੀ ਦੀ ਪੈਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਚਰਚਾ ਹੋ ਰਹੀ ਹੈ। ਬੀਤੀ ਪੰਜ ਦਸੰਬਰ ਨੂੰ ਗੁਰਵਿੰਦਰ ਸਿੰਘ ਦਾ ਗਮਗੀਨ ਮਾਹੌਲ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਸੀ। ਤਾਂ ਇਹ ਨੌਜਵਾਨ ਆ ਜਿਹੜਾ ਉਹ ਪੱਚੀ ਕਿੱਲਿਆਂ ਦਾ ਮਾਲਕ ਸੀ ਅਤੇ ਆਪਣੀ ਪਤਨੀ ਦੇ ਲਈ ਇਹ ਸਾਰਾ ਕੁਝ ਕਰਦਾ ਸੀ, ਲੇਕਿਨ ਪਤਨੀ ਆ ਜਿਹੜੀ ਉਹ ਬੇਵਫਾ ਹੋ ਜਾਂਦੀ ਹੈ, ਇੱਕ ਬੇਗਾਨੇ ਵਿਅਕਤੀ ਨਾਲ ਉਸ ਦੇ ਸੰਬੰਧ ਬਣ ਜਾਂਦੇ ਨੇ ਅਤੇ ਉਸ ਦੇ ਵੱਲੋਂ ਇਹਨਾਂ ਸੰਬੰਧਾਂ ਵਿੱਚ ਇਸ ਇਸ਼ਕ ਦੇ ਵਿੱਚ ਅੰਨੀ ਹੋ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਦੇ ਵੱਲੋਂ ਹੌਲੀ-ਹੌਲੀ ਕਰਕੇ ਤਿੰਨੇ ਦੋਸ਼ੀ ਨੇ ਜਿਹੜੇ ਉਹ ਕੁਝ ਹੀ ਦਿਨਾਂ ਦੇ ਵਿੱਚ ਗ੍ਰਿਫਤਾਰ ਕਰ ਲਏ ਜਾਂਦੇ ਨੇ ਅਤੇ ਸਾਰਾ ਕਤਲ ਦਾ ਮਾਮਲਾ ਹੈ ਜਿਹੜਾ ਉਹ ਸੁਲਝਾ ਲਿਆ ਜਾਂਦਾ ਹੈ। ਤਾਂ ਦੂਜੇ ਪਾਸੇ ਵੱਖੋ ਵੱਖ ਲੋਕ ਨੇ ਜਿਹੜੇ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ। ਤਾਂ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਉਹਨਾਂ ਨੇ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਦੂਜੇ ਪਾਸੇ ਇਲਾਕਾ ਵਾਸੀਆਂ ਨੇ ਕਿਹਾ ਹੈ ਕਿ ਇਹ ਪਰਿਵਾਰ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਸੀ, ਨੌਜਵਾਨ ਵੀ ਕਾਫੀ ਜ਼ਿਆਦਾ ਸ਼ਰੀਫ ਸੀ ਅਤੇ ਉਸਦੇ ਮਾਪੇ ਵੀ ਨੇ ਜਿਹੜੇ ਉਹ ਬੜੇ ਚੰਗੇ ਇਨਸਾਨ ਸਨ, ਲੇਕਿਨ ਇਹਨਾਂ ਦੀ ਜਿਹੜੀ ਪਤਨੀ ਆਈ ਸੀ, ਜਿਹੜੀ ਉਸ ਮੁੰਡੇ ਦੀ ਵਾਈਫ ਆਈ ਸੀ, ਉਸ ਦਾ ਚਰਿੱਤਰ ਆ ਜਿਹੜਾ ਉਹ ਸਹੀ ਨਹੀਂ ਸੀ ਤੇ ਉਸ ਦੇ ਵੱਲੋਂ ਇਹ ਵੱਡਾ ਕਾਂਡ ਕਰਵਾ ਦਿੱਤਾ ਗਿਆ। ਤਾਂ ਦੂਜੇ ਪਾਸੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਦਾਲਤ ਦੇ ਵੱਲੋਂ ਪੁਲਿਸ ਨੂੰ ਰਿਮਾਂਡ ਦਿੱਤਾ ਗਿਆ ਹੈ। ਤਾਂ ਜਿਹੜਾ ਸੋਨਾ ਘਰੋਂ ਗਾਇਬ ਹੋਇਆ ਸੀ, ਕਿਉਂਕਿ ਲੁੱਟ ਦੀ ਵਾਰਦਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਸੋਨਾ ਵੀ ਮਿਲਣ ਦਾ ਦਾਅਵਾ ਹੈ ਜਿਹੜਾ ਉਹ ਪੁਲਿਸ ਨੇ ਕੀਤਾ ਹੈ ਅਤੇ ਹੁਣ ਮੁੜ ਤੋਂ ਤਿੰਨ ਦਿਨ ਦਾ ਰਿਮਾਂਡ ਆ ਜਿਹੜਾ ਉਹ ਪੁਲਿਸ ਨੂੰ ਮਿਲ ਗਏ ਮਿਲ ਗਿਆ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਹੋਰ ਵੱਡੇ ਖੁਲਾਸੇ ਨੇ ਜਿਹੜੇ ਉਹ ਵੀ ਪੁਲਿਸ ਦੇ ਵੱਲੋਂ ਕੀਤੇ ਜਾ ਸਕਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕਦੋਂ ਤੱਕ ਕਾਰਵਾਈ ਹੁੰਦੀ ਹੈ ਅਤੇ ਕਦੋਂ ਤੱਕ ਦੋਸ਼ੀਆਂ ਨੂੰ ਸਖਤ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਜਾਂਦੀ ਹੈ।